ਲਾ ਦੇ ਉੱਤੇ ਗੱਡੀਆਂ ਟੌਪ ਤੇ।
ਇੱਕ ਮਿੰਟ।
ਲਾ ਦੂਜੇ ਨੂੰ ਲਾ ਦੇ।
ਕਰੋ ਜੀ।
ਇਹ ਹੈ ਗਰਮ।
ਠੀਕ ਹੈ। ਮਾਸੀ।
ਕਰ ਦੋ, ਕਰ ਦੋ।
ਹਾਂਜੀ ਸਰ, ਇੱਕ ਸਰਦੀਆਂ ਜਿਹੜੀਆਂ ਹੈਗੀਆਂ ਉਹਦੇ ਮੱਦੇਨਜ਼ਰ ਕਿਹੜੇ ਕਿਹੜੇ ਜਿਹੜੇ ਪ੍ਰਬੰਧ ਹੈਗੇ ਆ ਸਰਕਾਰੀ ਹਸਪਤਾਲ ਹੁਸ਼ਿਆਰਪੁਰ ਦੇ ਵਿੱਚ ਕੀਤੇ ਗਏ ਹੈਗੇ ਆ?
ਜਿਸ ਤਰ੍ਹਾਂ ਕਿ ਸਰਦੀਆਂ ਦਾ ਮੌਸਮ ਅੱਜ ਕੱਲ੍ਹ ਦਸਤਕ ਦੇ ਚੁੱਕਾ ਅਤੇ ਕਾਫੀ ਸਰਦੀ ਦਾ ਕਹਿਰ ਚੱਲ ਰਿਹਾ ਹੈ, ਉਹਦੇ ਵਿੱਚ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅਸੀਂ ਜਿਹੜੀਆਂ ਨੇ ਕਿ ਹੋਸਪਿਟਲ ਦੇ ਵਿੱਚ ਆਉਣ ਵਾਲੇ ਮਰੀਜ਼ਾਂ ਲਈ ਜਿਹੜੇ ਆ ਗਰਮ ਪਾਣੀ ਦਾ ਪ੍ਰਬੰਧ ਦੇ ਆਦੇਸ਼ ਮਿਲੇ ਨੇ ਅਤੇ ਵਾਰਡਸ ਦੇ ਵਿੱਚ ਜਿਹੜੇ ਹੀਟਰ ਅਤੇ ਲੇਬਰ ਰੂਮ ਦੇ ਵਿੱਚ ਸਪੈਸ਼ਲੀ ਹੀਟਰ ਅਤੇ ਪੀਣ ਵਾਲੇ ਪਾਣੀ ਜਿਹੜਾ ਗਰਮ ਦੀ ਮੁਹੱਈਆ ਕਰਵਾਉਣ ਦੀ ਤਜਵੀਜ਼ ਸਾਡੇ ਵੱਲੋਂ ਸਰਕਾਰ ਵੱਲੋਂ ਕੀਤੀ ਗਈ ਅਤੇ ਸਾਡੀਆਂ ਇੰਸਟਰਕਸ਼ਨ ਜਿਹੜੀਆਂ SMO ਨੂੰ ਦੇ ਦਿੱਤੀਆਂ ਗਈਆਂ। ਅਤੇ ਇਸ ਸੰਬੰਧ ਦੇ ਵਿੱਚ ਅਸੀਂ ਇੱਕ ਪਿਛਲੇ ਹਫਤੇ ਜਿਹੜੇ ਆਪਣੇ ਪ੍ਰੋਗਰਾਮ ਆਫਿਸਰਸ ਨੇ ਜਾ ਕੇ ਜਿਹੜੇ ਸਬ ਡਿਵੀਜ਼ਨ ਹੋਸਪਿਟਲ ਅਤੇ ਡਿਸਟ੍ਰਿਕਟ ਹੋਸਪਿਟਲ ਦੇ ਵਿੱਚ ਜਾ ਕੇ ਇਹਦਾ ਜਾਇਜ਼ਾ ਵੀ ਲਿਆ ਸੀ ਅਤੇ ਉਹਦੇ ਵਿੱਚ ਜਿਹੜਾ ਸਾਨੂੰ ਪਤਾ ਮਤਲਬ ਕਿ ਅਸੀਂ ਕਨਫਰਮ ਕਰਵਾਇਆ ਕਿ ਉਹਦੇ ਵਿੱਚ ਵਿੰਟਰ ਪ੍ਰੀਪੇਅਰਡਨੈਸ ਦੇ ਵਿੱਚ ਉਹਨਾਂ ਨੇ ਜਿਸ ਤਰ੍ਹਾਂ ਵਾਰਡਸ ਦੇ ਵਿੱਚ ਹੀਟਰ ਅਵੇਲੇਬਲ ਨੇ, ਨਿਊ ਬੋਰਨ ਬੱਚਿਆਂ ਲਈ ਹਾਈਪੋਥਰਮੀਆ ਤੋਂ ਬਚਾਉਣ ਲਈ ਜਿਹੜੇ ਰੇਡੀਐਂਟ ਹੀਟਰ ਜਿਹੜੇ ਨੇ ਉਹ ਵੀ ਅਵੇਲੇਬਲ ਨੇ ਅਤੇ ਉਹਦੇ ਵਿੱਚ ਏਅਰ ਕਨਵੈਕਟਰਸ ਅਵੇਲੇਬਲ ਹੈ, ਪਲੱਸ ਜਿਹੜੇ ਆ ਗਰਮ ਪਾਣੀ ਦਾ ਪ੍ਰਬੰਧ ਜਿਸ ਤਰ੍ਹਾਂ ਦਸੂਹੇ ਦੇ ਵਿੱਚ ਸਾਡੇ SDH ਦੇ ਵਿੱਚ ਹੈ, ਉਹਨਾਂ ਦੇ ਵਾਸ਼ਰੂਮਸ ਦੇ ਵਿੱਚ ਵੀ ਪਾਣੀ ਦਾ ਪ੍ਰਬੰਧ ਕਰ ਰਹੇ ਹਾਂ ਅਤੇ ਪੀਣ ਵਾਲੇ ਪਾਣੀ ਦਾ ਡਿਸਪੈਂਸਰ ਜਿਹੜੇ ਆ ਵੀ ਉਹ ਵੀ ਆਪਾਂ ਅਵੇਲੇਬਲ ਕਰਵਾ ਰਹੇ ਹਾਂ। ਇਸ ਤੋਂ ਇਲਾਵਾ ਜਿਹੜੇ ਪੇਸ਼ੈਂਟਸ ਨੇ ਜਿਹੜੇ ਉਹਨਾਂ ਦੇ ਬੈੱਡ ਦੇ ਵਿੱਚ ਬਲੈਂਕਟਸ ਦਾ ਜਿਹੜਾ ਅਸੀਂ ਖਾਸ ਪ੍ਰਬੰਧ ਕਰ ਰਹੇ ਹਾਂ ਕਿ ਹਰ ਬੈੱਡ 'ਤੇ ਜਿਹੜਾ ਕੰਬਲ ਦਾ ਪ੍ਰਬੰਧ ਕੀਤਾ ਜਾਵੇਗਾ, ਦੋ ਦੋ ਤਿੰਨ ਤਿੰਨ ਪਰ ਬੈੱਡ ਜਿਹੜੇ ਆ ਕੰਬਲ ਅਵੇਲੇਬਲ ਕਰਵਾਉਣ ਲਈ ਹਦਾਇਤਾਂ ਕੀਤੀਆਂ ਨੇ ਤਾਂ ਕਿ ਜਿਹੜੇ ਆਉਣ ਵਾਲੇ ਮਰੀਜ਼ਾਂ ਨੂੰ ਸਰਦੀ ਤੋਂ ਵੀ ਬਚਾਇਆ ਜਾ ਸਕੇ ਅਤੇ ਜਿਹੜਾ ਕਿ ਹਾਈਪੋਥਰਮੀਆ ਜਿਹੜੀ ਕਿ ਇਹਦਾ ਕਰਕੇ ਕੰਪਲੀਕੇਸ਼ਨ ਹੋ ਸਕਦੀ ਹੈ ਠੰਡ ਕਰਕੇ, ਉਹ ਤੋਂ ਵੀ ਬੱਚਿਆਂ ਨੂੰ, ਨਿਊ ਬੋਰਨ ਬੱਚਿਆਂ ਨੂੰ ਅਤੇ ਮਰੀਜ਼ਾਂ ਨੂੰ ਵੀ ਜਿਹੜੇ ਆ ਜਿਹੜੇ ਸਿਹਤ ਸੰਸਥਾਵਾਂ ਦੇ ਵਿੱਚ ਇਲਾਜ ਲਈ ਆਉਂਦੇ, ਉਹਨਾਂ ਦੇ ਬਚਾਅ ਲਈ ਅਸੀਂ ਇਹ ਪ੍ਰਬੰਧ ਕਰ ਰਹੇ ਹਾਂ।
ਡਾਕਟਰ ਸਾਹਿਬ, ਜਿਹੜੇ ਜੀ ਡਾਕਟਰ ਸਾਹਿਬ, ਦਰਸ਼ਕਾਂ ਨੂੰ ਕੋਈ ਤੁਸੀਂ ਸੁਝਾਅ ਦੇਣੇ ਚਾਹੋ, ਕਿਉਂਕਿ ਸਰਦੀ ਬਹੁਤ ਜ਼ਿਆਦਾ ਆ ਔਰ ਯੈਲੋ ਅਲਰਟ ਵੀ ਜਿਹੜਾ ਆ ਉਸ ਸੰਬੰਧ ਵਿੱਚ ਆ ਰਿਹਾ ਹੈਗਾ ਕਿ ਸਰਦੀ ਜਿਹੜੀ ਆ ਉਹ ਰਿਕਾਰਡ ਤੋੜ ਪੈ ਵੀ ਰਹੀ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੀਤ ਲਹਿਰ ਹੋਰ ਜ਼ੋਰ ਫੜ ਸਕਦੀ ਸ਼ੀਤ ਲਹਿਰ, ਉਹਦੇ ਬਾਰੇ ਕੋਈ ਸੁਝਾਅ ਦੇਣੇ ਚਾਹੋ ਬਚਾਅ ਦੇ ਲਈ?
ਇਹਦੇ ਵਿੱਚ ਆਮ ਪਬਲਿਕ ਨੂੰ ਤਾਂ ਇਹੀ ਅਸੀਂ ਸੁਝਾਅ ਦਿੰਦੇ ਹਾਂ ਕਿ ਸਰਦੀਆਂ ਦਾ ਮੌਸਮ ਜਿਸ ਤਰ੍ਹਾਂ ਇਹਦੇ ਵਿੱਚ ਜਿਹੜੇ ਆ ਕੱਪੜੇ ਜਿਹੜੇ ਆ ਫੁੱਲ ਕੱਪੜੇ ਜਿਹੜੇ ਪਾ ਕੇ ਬਾਹਰ ਨਿਕਲਣਾ, ਗਰਮ ਕੱਪੜੇ ਪਾਓ, ਨੰਗੇ ਪੈਰੀ ਨਹੀਂ ਘੁੰਮਣਾ ਅਤੇ ਲੇਅਰਸ ਦੇ ਵਿੱਚ ਕੱਪੜੇ ਹੋਣੇ ਚਾਹੀਦੇ ਦੂਸਰੇ, ਤਾਂ ਕਿ ਜਿਹੜੀ ਹੈ ਸਰਦੀ ਦਾ ਜਿਹੜਾ ਉਹ ਤੋਂ ਬਚਾਅ ਹੋ ਸਕੇ। ਪਲੱਸ ਜੇ ਕਿਸੇ ਉਹਦੇ ਵਿੱਚ ਤੁਹਾਨੂੰ ਕੋਈ ਫਲੂ ਲਾਈਕ ਸਿੰਪਟਮ, ਖਾਂਸੀ, ਜ਼ੁਕਾਮ ਜਾਂ ਕੋਈ ਹੋਰ ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ ਜਾਂ ਫਰੋਸਟ ਬਾਈਟ ਜਿਹੜੀ ਜਿਸ ਤਰ੍ਹਾਂ ਹੋ ਜਾਂਦੀ ਹੈ ਸਰਦੀਆਂ ਦੇ ਕਰਕੇ, ਅਤੇ ਉਹਨਾਂ ਲਈ ਜਿਹੜੀਆਂ ਸਾਡੀਆਂ ਸਰਕਾਰੀ ਸਿਹਤ ਸੰਸਥਾਵਾਂ ਦੇ ਵਿੱਚ ਆ ਕੇ ਇਲਾਜ ਕਰਵਾਉਣਾ ਚਾਹੀਦਾ। ਦਵਾਈਆਂ ਜਿਹੜੀਆਂ ਆਪਣੇ ਆਪ ਨਹੀਂ ਖਾਣੀਆਂ ਚਾਹੀਦੀਆਂ। ਅਤੇ ਇਹਦੇ ਲਈ ਜਿਹੜੇ ਸਾਰੇ ਜਿਹੜੇ ਪੁਖਤਾ ਪ੍ਰਬੰਧ ਸਾਡੇ ਜਿਹੜੇ ਡਿਸਟ੍ਰਿਕਟ ਹਸਪੀਟਲ ਅਤੇ ਸਬ ਡਿਵੀਜ਼ਨ ਹਸਪੀਟਲ, ਜਿੰਨੀਆਂ ਵੀ ਸਿਹਤ ਸੰਸਥਾਵਾਂ ਨੇ, ਉਹਨਾਂ ਵਿੱਚ ਸਪੈਸ਼ਲਾਈਜ਼ਡ ਡਾਕਟਰਸ ਜਿਹੜੇ ਸਾਡੇ ਕੋਲ ਹੈਗੇ ਨੇ ਅਵੇਲੇਬਲ ਅਤੇ ਉਹਨਾਂ ਨੂੰ ਫ੍ਰੀ ਮੈਡੀਸਨ ਅਤੇ ਫ੍ਰੀ ਟੈਸਟ ਦੀ ਜਿਹੜੇ ਉਹ ਅਸੀਂ ਮੁਹੱਈਆ ਕਰਾਉਂਦੇ ਹਾਂ। ਅਤੇ ਲੋਕਾਂ ਨੂੰ ਇਹੀ ਹਦਾਇਤ ਹੈ ਕਿ ਆਪਣੇ ਸਰਦੀ ਤੋਂ ਆਪ ਵੀ ਬਚੋ, ਸਪੈਸ਼ਲੀ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਵੀ ਫਿਰ ਸਰਦੀ ਤੋਂ ਬਚਾਉਣ ਦੀ ਜ਼ਿਆਦਾ ਲੋੜ ਹੈ। ਅਤੇ ਛੋਟੇ ਜਿਹੜੇ ਬੱਚੇ, ਨਿਊ ਬੋਰਨ ਜਾਂ ਜਿਹੜੇ ਛੋਟੇ ਬੱਚੇ, ਉਹਨਾਂ ਨੂੰ ਵੀ। ਅਤੇ ਗਰਮ ਕੱਪੜੇ ਪਾਉਣੇ ਤੋਂ ਬਹੁਤ ਜ਼ਰੂਰੀ ਨੇ। ਪਲੱਸ ਜੇ ਜ਼ਰੂਰਤ ਹੈ ਤਾਂ ਹੀ ਬਾਹਰ ਆਪਾਂ ਨਿਕਲੀਏ, ਨਹੀਂ ਤਾਂ ਅਦਰਵਾਈਜ਼ ਜਿਹੜੇ ਇਹਨਾਂ ਨੂੰ ਜ਼ਿਆਦਾ ਤੋਂ ਜਿਹੜੀਆਂ ਬਾਹਰਲੀਆਂ ਜਿਹੜੀਆਂ ਟੂਰ ਵਗੈਰਾ ਉਹ ਘੱਟ ਕਰਨੇ ਚਾਹੀਦੇ ਆ।
ਡਾਕਟਰ ਸਾਹਿਬ, ਦੇਖਣ ਦੇ ਵਿੱਚ ਆਉਂਦਾ ਕਿ ਜਿਵੇਂ ਸਟ੍ਰੋਕ ਦਾ ਖਤਰਾ ਵੀ ਵੱਧ ਜਾਂਦਾ ਸਰਦੀ ਕਰਕੇ।
ਜੀ।
ਬਹੁਤ ਸਾਰੇ ਲੋਕ ਜਿਹੜੇ ਆ ਉਹ ਘਰੇਲੂ ਜਿਹੜਾ ਉਪਚਾਰ ਕਰਨ ਲੱਗ ਜਾਂਦੇ ਆ, ਉਹਨੂੰ ਗੈਸ ਸਮਝ ਲੈਂਦੇ ਆ ਜਾਂ ਲੋਕਲ ਜਿਹੜੇ ਹੈਗੇ ਆ ਆਪਣੇ ਤੌਰ 'ਤੇ ਦਵਾਈਆਂ ਖਰੀਦ ਕੇ ਖਾਣੀ ਸ਼ੁਰੂ ਕਰ ਦਿੰਦੇ ਆ। ਉਹਨਾਂ ਨੂੰ ਕੁਝ ਸੁਝਾਅ ਦੇਣਾ ਚਾਹੋਗੇ?
ਉਹਨਾਂ ਨੂੰ ਦੇਖੋ, ਇਸ ਤਰ੍ਹਾਂ ਅਸੀਂ ਇਹੀ ਸੁਝਾਅ ਦਿੰਦੇ ਹਾਂ ਵੀ ਕੋਈ ਵੀ ਕਿਸੇ ਕਿਸਮ ਦੀ ਕੋਈ ਕਿਸੇ ਪੇਸ਼ੈਂਟ ਨੂੰ ਸਾਹ ਲੈਣ ਦੀ ਦਿੱਕਤ ਆਉਂਦੀ ਹੈ ਜਾਂ ਚੈਸਟ ਪੇਨ ਹੁੰਦੀ ਹੈ ਜਾਂ ਉਹਨਾਂ ਨੂੰ ਕੋਈ ਲੱਗਦਾ ਵੀ ਪਾਸਾ ਸੁੰਨ ਹੋ ਰਿਹਾ, ਉਸ ਨੂੰ ਆਪਣੋ ਆਪ ਦਵਾਈ ਜਾਂ ਝੋਲਾ ਛਾਪ ਡਾਕਟਰਾਂ ਤੋਂ ਦਵਾਈ ਨਹੀਂ ਲੈਣੀ ਚਾਹੀਦੀ। ਉਹਨਾਂ ਨੂੰ ਸਾਡੀਆਂ ਸਿਹਤ ਸੰਸਥਾਵਾਂ ਜਿਹੜੀਆਂ ਨੇ, ਉਹਨਾਂ ਵਿੱਚ ਸਪੈਸ਼ਲਾਈਜ਼ਡ ਡਾਕਟਰ ਇਹਦੇ ਲਈ ਜਿਹੜੇ ਐਕਸਪਰਟ ਨੇ, ਉਹਨਾਂ ਕੋਲ ਆ ਕੇ ਟਰੀਟਮੈਂਟ ਕਰਾਉਣਾ ਚਾਹੀਦਾ, ਕਿਉਂਕਿ ਇੱਥੇ ਸਾਡੇ ਕੋਲ ਸਾਰੇ ਕਿਸਮ ਦੇ ਟੈਸਟ ਵੀ ਜਿਹੜੇ ਅਵੇਲੇਬਲ ਨੇ ਅਤੇ ਮੈਡੀਸਨ ਵੀ ਜਿਹੜੀ ਹੈ ਉਹ ਸਾਰੀ ਅਵੇਲੇਬਲ ਹੈ। ਅਤੇ ਪਬਲਿਕ ਦਾ ਜਿਸ ਤਰ੍ਹਾਂ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਜਿਹੜੀ ਹੈ ਸਾਰੀਆਂ ਦਵਾਈਆਂ ਜਿਹੜੀਆਂ ਫ੍ਰੀ ਦਿੰਦੇ ਹਾਂ, ਟੈਸਟ ਸਾਰੇ ਫ੍ਰੀ ਕਰਦੇ ਹਾਂ, out of pocket expenses zero ਹੈ ਪੇਸ਼ੈਂਟ ਦੇ। ਇਸ ਕਰਕੇ ਉਹਨਾਂ ਨੂੰ ਸਰਕਾਰੀ ਸੰਸਥਾਵਾਂ ਦੇ ਵਿੱਚ ਆ ਕੇ ਆਪਣਾ ਇਲਾਜ ਕਰਾਉਣਾ ਚਾਹੀਦਾ, ਕਿਸੇ ਵੀ ਜਿਹੜੇ ਕੁਐਕਸ ਤੋਂ ਨਹੀਂ ਟਰੀਟਮੈਂਟ ਕਰਾਉਣਾ ਚਾਹੀਦਾ।